ਖੜੇ ਸੀਗੇ ਤੇ ਆ ਬਾਈ ਨਾ ਨੇਪਾਲ ਤੋਂ ਐ ਤੇ ਹੱਥ 'ਚ ਐ ਤੇ ਕੁਛ ਚੱਕੀ ਫਿਰਦਾ ਤੇ ਦੱਸੂਗਾ ਇਹਦੇ ਬਾਰੇ ਹਨਾ। ਤੇ ਆ ਡੱਬੇ 'ਚ ਵੀ ਆ, ਡੱਬੇ 'ਚ ਕੀ ਸੀਗਾ?
हींग है जी, हींग।
ਹੀਂਗ ਹੈ। ਆ ਸਾਰੀ ਜਾਣਕਾਰੀ ਬਾਈ ਦਊਗਾ ਤੇ ਸੁਣ ਲਿਓ ਹਨਾ, ਤੇ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਕਈ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਉਣੀ ਜ਼ਰੂਰੀ ਆ। ਕੁਝ ਨੂੰ ਪਤਾ ਹੀ ਨਹੀਂ ਹੁੰਦਾ ਵੀ ਜਿਹੜੀਆਂ ਚੀਜ਼ਾਂ ਇਹ ਸੜਕਾਂ ਤੇ ਆਹ ਚੱਕੀ ਫਿਰਦਾ, ਆਹ ਲਿਬਾਸ ਹੁੰਦਾ ਪਹਿਲਾਂ ਤਾਂ। ਤੇਰੇ ਨਾਲ ਦੇ ਹੋਰ ਵੀ ਫਿਰਦੇ ਆ?
हाँ जी।
ਤੇ ਬਾਈ ਇਹੋ ਜਿਹੇ ਬੰਦੇ ਜਿੱਥੇ ਵੀ ਤੈਨੂੰ ਸੜਕ ਤੇ ਮਿਲ ਜਾਣ ਕਿਸੇ ਨੂੰ ਹਨਾ, ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਨੂੰ ਕਿੱਥੇ ਕਿੱਥੇ ਇਹੋ ਜਿਹੇ ਬੰਦੇ ਮਿਲੇ ਨੇ ਤੇ ਬਾਈ ਤੋਂ ਜਾਣਕਾਰੀ ਲੈਣੇ। ਹਾਂ ਬਾਈ, ਕੀ ਨਾਮ ਹੈ?
ये मेरा नाम विष्णु है।
ਵਿਸ਼ਨੂੰ, ਕੀ ਕੁਛ ਹੈ ਤੇਰੇ ਕੋਲੇ?
ये हींग बेचता हूँ जी, हींग है, सलाजीत है।
ਅੱਛਾ, ਪਹਿਲਾਂ ਤਾਂ ਉਹ ਸ਼ਿਲਾਜੀਤ ਦਿਖਾ ਦੇ, ਕਿਹੋ ਜਿਹੀ ਸ਼ਿਲਾਜੀਤ ਹੁੰਦੀ ਹੈ ਤੇ ਕੀ ਖਾਸ ਹੁੰਦਾ, ਕੀ ਗੁਣ ਹੁੰਦੇ ਨੇ ਇਹਦੇ?
ये सलाजीत होता है जी।
ਲੈ ਵੀ।
ये शिला पत्थर जीत रस, पहाड़ की रस होता है जी। ये पहाड़ की पसीना होता है जी।
ਅੱਛਾ, ਪਹਾੜ ਦਾ ਪਸੀਨਾ ਹੁੰਦਾ ਹੈ।
हाँ, ये देखो, ये नरम है।
ਅੱਛਾ।
ऐसे मारो जी, पत्थर हो जाता है।
ਲੈ ਮਾਰ ਕੇ ਦਿਖਾ ਦੇ ਵੀ ਪਛਾਣ ਜੇ ਕਿਸੇ ਨੇ ਕਰਨੀ ਹੋਵੇ ਨਾ,
पत्थर की तरह टूटता है। ये देखो, पत्थर की तरह टूटेगा जी।
ਉਹ ਤੋੜਤਾ, ਮਿੰਟ ਹੀ ਮਾਰਿਆ।
ये जो खींचो तार बनेगा जी, देखो। अच्छा। इतना नरम है, जितना खींचो तार बनेगा।
ਅੱਛਾ।
ये सलाजीत है जी।
ਅੱਛਾ, ਇਹਦੇ ਫਾਇਦੇ ਭਾਈ?
ये ਇਹਦਾ हर काम के फायदा है जी। ये घुंटी दर्द के लिए है, कमर दर्द के लिए, हड्डी दर्द के लिए, पुराना ये दूध के साथ थोड़े छोले के दाना बराबर एक गिलास दूध करो, दूध में छोले के दाना बराबर डालो।
ਅੱਛਾ। ਕਿਵੇਂ ਖਾਣਾ ਹੁੰਦਾ ਉਸਤਾਦ ਇਹਨੂੰ? ਅੱਛਾ।
फिर पी सकते हो जी। ये शरीर में खून साफ करता है, ब्लड को रिफाइन करता है, दर्द दुर्द आराम थकावट लगता है।
ਖੂਨ ਵੀ ਸਾਫ਼ ਕਰਦਾ ਹੈ। ਅੱਛਾ, ਖੜਾ ਹੋ ਜਾ। ਪਹਿਲਾਂ ਤਾਂ ਮੈਨੂੰ ਐਂ ਦੱਸ, ਕੁਝ ਲੋਕ ਨਾ ਇਹਨੂੰ ਮਤਲਬ ਇੱਕੋ ਹੀ ਸੋਚ ਬਣਾਈ ਬੈਠੇ ਨੇ ਵੀ ਸ਼ਿਲਾਜੀਤ ਕੁਝ ਕੁਝ ਗਲਤ ਚੀਜ਼ਾਂ ਵਾਸਤੇ ਹੁੰਦਾ। ਮਾੜਾ ਸੋਚ ਬਦਲ ਦੇ ਉਹਨਾਂ ਦੀ।
ना ना, हर काम की चीज है जी सलाजीत।
ਹੈਂ?
सलाजीत दर्द दुर्द वास्ते एक नंबर बेस्ट है।
ਖੂਨ ਸਾਫ਼ ਕਰਨ 'ਚ ਕਿੰਨਾ ਕੁ ਜਿਹੜਾ ਫਾਇਦੇਮੰਦ ਰਹਿੰਦਾ ਇਹ?
ब्लड रिफाइन करता है, दर्द दुर्द आराम रहता है।
ਅੱਛਾ।
ये बहुत बढ़िया चीज होता है।
ਵੀ ਜ਼ਰੂਰੀ ਨਹੀਂ ਹੈ ਨਾ ਜਿਹੜੀ ਇੱਕ ਸੋਚ ਬਣਾਈ ਹੋਈ ਹੈ, ਉਹ ਤੋਂ ਇਲਾਵਾ ਵੀ ਸ਼ਿਲਾਜੀਤ ਕੰਮ ਕਰਦਾ। ਬਾਈ, ਇਹਦਾ ਰੇਟ ਕੀ ਹੈ?
इसके है शिलाजीत है तो तोला के हिसाब से बेचता है जी।
ਅੱਛਾ, ਤੋਲੇ ਦੇ ਹਿਸਾਬ ਨਾਲ।
250 रुपये तोला है।
250 ਰੁਪਏ ਤੋਲਾ।
हाँ जी। ये बाजार में तो अब कोई 500 रुपया, 600 रुपया तोला भी बेच सकते हैं। हम ये खुद निकाल के लेता है जी।
ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ?
नेपाल से।
ਨੇਪਾਲ।
हाँ जी।
ਕਿਹੜੇ ਪਹਾੜਾਂ 'ਚ ਹੁੰਦਾ ਇਹ?
ये बड़े बड़े चट्टान में बीच में होता है जी, पहाड़ होता है जी, जुमला।
ਅੱਛਾ।
ये पहाड़ी इलाका है, तो इसमें।
ਕਿੰਨਾ ਟਾਈਮ ਲੱਗਦਾ ਫਿਰ ਇਹਨੂੰ ਇਕੱਠਾ ਕਰਨ ਤੇ?
इकट्ठा लगना टाइम लगता है जी, जैसे एक हफ्ता के एक दिन जा सकते हो पहाड़ में। थोड़ी थोड़ी मात्रा में से, ज़्यादा मात्रा में लाना नहीं सकता है, बहुत मुश्किल से लाना।
ਕਿੰਨਾ ਨਾਲ ਚੱਕ ਕੇ ਰੱਖਦੇ ਹੋ ਫਿਰ ਵੇਚਣ ਵਾਸਤੇ, ਕਿੰਨਾ ਹੁੰਦਾ ਕੋਲੇ?
कैसे?
ਕਿੰਨੇ ਤੋਲੇ ਰੱਖਦਾ ਇੱਕ ਦਿਨ 'ਚ?
ये अब एक दिन में तो ऐसे है 8-10 तोले, 15-20 तोले।
ਵਿਕ ਜਾਂਦੇ ਆ?
अभी कभी होता नहीं जी, कभी होता है 200-400 या 1000-1200 हो जाता है, कभी होता नहीं है, किसी को मालूम नहीं होता सलाजीत क्या है, कैसा है।
ਕਿੰਨੇ ਦਿਨ ਮਾਨਸਾ ਰਹਿਣਾ ਤੂੰ?
अब ये मानसा में रहता है जी आपको 8-10 दिन।
ਨੰਬਰ ਦੇ ਦੇ ਤੇਰਾ, ਕਈ ਵਾਰ ਕਿਸੇ ਨੇ ਸੰਪਰਕ ਕਰਨਾ ਹੁੰਦਾ।
दे देगा जी।
ਨੰਬਰ ਬੋਲ ਦੇ ਤੇਰਾ।
8427758854, ये नंबर में कॉल करना।
ਅੱਛਾ।
आपको।
ਹੋਰ ਕੀ ਕੁਛ ਹੈ ਤੇਰੇ ਕੋਲ? ਡੱਬੇ 'ਚ ਕੀ ਹੈ? ਹੀਂਗ ਕਹਿੰਦਾ, ਹੀਂਗ ਵੀ ਦੱਸ ਦੇ।
ਹੀਂਗ ਹੈ ਜੀ।
ਹੀਂਗ ਦੇ ਵੀ ਗੁਣ ਦੱਸ ਦੇ ਤੇ ਹੀਂਗ ਦਿਖਾ ਵੀ ਦੇ ਕਿਹੋ ਜਿਹੀ ਹੈ।
ये हींग ऐसे होता है जी, देखो ये ये बाई बादी, गैस गूस, कब्जी, तेजाब, पेट की गड़बड़ी में ठीक करता है जी। ये हींग, ये हींग होता है जी, ये देखो।
ਅੱਛਾ, ਦਿਖਾਈ। ਲੈ ਵੀ ਦੋਸਤੋ, ਆਹ ਹੀਂਗ ਵੇ ਕੀ ਕੁਝ ਫਾਇਦੇ ਹੁੰਦੇ ਇਹਦੇ?
ये गैस की प्रॉब्लम है ना, ये वैसे पेट में बाई भी गैस हाँ जी।
ਵੀ ਡਾਈਜੈਸ਼ਨ ਵਾਸਤੇ ਚੰਗਾ ਹੁੰਦਾ ਨਾ? ਹਾਜ਼ਮੇ ਹੋ ਜੂਗਾ।
हाँ जी, बस, बस, बहुत बढ़िया।
ਇਹ ਕੀ ਰੇਟ ਆ ਭਰਾ?
ये तोला के है, 60 रुपये तोला के हिसाब से देता है।
60 ਰੁਪਏ ਤੋਲਾ।
हाँ जी।
ਨਾਮ ਕੀ ਦੱਸਿਆ ਤੇਰਾ?
ये विष्णु है।
ਵਿਸ਼ਨੂੰ ਨਾਮ ਹੈ?
हाँ, विष्णु।
ਲੈ ਵੀ ਵਿਸ਼ਨੂੰ ਜਿਹਨੂੰ ਵੀ ਹੁਣ ਮਾਨਸਾ ਮਿਲਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵਿਸ਼ਨੂੰ ਐ ਘੁੰਮਦਾ ਸੜਕਾਂ ਤੇ ਤੇ ਲੋਕਾਂ ਦੇ ਫਾਇਦੇ ਦੀਆਂ ਚੀਜ਼ਾਂ ਚੱਕੀ ਫਿਰਦਾ ਹੈ। ਤੇ ਜਿਹਨੇ ਜਿਹਨੇ ਦੇਖਿਆ ਇਹਨਾਂ ਬਾਈ ਹੋਰਾਂ ਨੂੰ ਜਿਹੜੇ ਨੇਪਾਲ ਤੋਂ ਆਏ ਨੇ ਤੇ ਜਿਹੜੇ ਆ ਸਮਾਨ ਚੱਕੀ ਫਿਰਦੇ ਨੇ, ਪੁੱਛ ਲਿਆ ਕਰੋ। ਕਈ ਵਾਰੀ ਕੋਈ ਗਿਆਨ ਦੀ ਚੀਜ਼ ਹੁੰਦੀ ਆ, ਬਾਈ ਨੇ ਦੱਸੀਆਂ ਜਿਹੜੀਆਂ ਗੱਲਾਂ, ਉਹ ਸੁਣ ਕੇ ਤੁਹਾਨੂੰ ਵੀ ਕੁਝ ਹੈਰਾਨ ਕਰ ਦੇਣਗੀਆਂ, ਹਨਾ। ਉਹ ਸੁਣ ਲਿਓ ਹੁਣ ਤੇ ਸ਼ੇਅਰ ਕਰ ਦਿਓ ਤਾਂ ਜੋ ਜਾਣਕਾਰੀ ਜਿਹੜੀ ਹੈ ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਸ਼ਿਲਾਜੀਤ ਤੇ ਹੀਂਗ ਦੇ ਹੋਰ ਕਿਹੜੇ ਕਿਹੜੇ ਫਾਇਦੇ ਹੁੰਦੇ ਨੇ। ਤੇ ਹੋਰ ਵੀ ਹੈਗਾ ਕੁਛ?
अरे, ये पहाड़ी धनिया होता है जी।
ਕਿੱਥੇ? ਦਿਖਾ ਦੇ ਫਿਰ ਉਹ ਵੀ। ਲੈ, ਬਾਹਲਾ ਸਮਾਨ ਚੱਕੀ ਫਿਰਦਾ, ਤੂੰ ਦੱਸਦਾ ਹੈ ਨਹੀਂ। ਬਾਈ ਧਨੀਆ ਵੀ ਚੱਕੀ ਫਿਰਦਾ ਪਹਾੜੀ।
ये पहाड़ी टिमुर बोलता है जी, इसमें धनिया भी, इसके नाम ये नेट में पहाड़ी टिमुर।
ਕੀ ਕਹਿੰਦੇ ਇਹਨੂੰ? ਟਿਮੁਰ।
हाँ जी, इससे दांतों में कीड़ा लग जाता है किसी की।
ਅੱਛਾ, ਦੰਦ 'ਚ ਕੀੜੇ ਲੱਗ ਜਾਂਦੇ, ਉਹਦੇ ਵਾਸਤੇ
उसको आराम करेगा। जैसे पेट, एक भी पेट की बीमारी में भी ठीक करता है जी, पेट में बाई।
ਇਹ ਕੀ ਰੇਟ ਹੈ ਉਸਤਾਦ?
ये तोला के हिसाब से देता है जी।
ਕੀ ਰੇਟ ਹੈ?
ये 200 रुपये तोला देता है।
200 ਰੁਪਏ ਤੋਲਾ। ਇਹ ਤਿੰਨ ਚੀਜ਼ਾਂ ਰੱਖਦਾ ਤੂੰ?
हाँ जी, हाँ जी।
ਤਾਂ ਬਾਈ ਹੁਣ ਵਿਸ਼ਨੂੰ ਜਿਹਨੂੰ ਵੀ ਮਿਲਦਾ, ਇੱਕ ਤਾਂ ਪਹਿਲਾਂ ਪੁੱਛ ਲਿਆ ਕਰੋ ਯਾਰ, ਬਾਈ ਹੋਰਾਂ ਟੋਪੀ ਦੇਖ ਕੇ ਨਾ ਸੋਚਿਆ ਕਰੋ ਵੀ ਨੇਪਾਲ ਤੋਂ ਆਇਆ ਖੌਰੇ ਬਾਈ ਇੱਥੇ ਚੌਂਕੀਦਾਰੀ ਜਾਂ ਕਰਦਾ ਜਾਂ ਹੋਰ ਕੰਮ ਕਰਦਾ। ਬਾਈ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਦੱਸੀਆਂ, ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੀਆਂ ਨੇ। ਇੱਕ ਚੀਜ਼ ਨੂੰ ਸਿਰਫ ਇੱਕ ਕੰਮ ਵਾਸਤੇ ਨਾ ਸੋਚਿਆ ਕਰੋ, ਇੱਕ ਜਿਹੜੀ ਚੀਜ਼ ਹੁੰਦੀ ਹੈ ਉਹ ਬਹੁਤ ਸਾਰੇ ਫਾਇਦੇ ਦਿੰਦੀ ਹੈ। ਆ ਵਿਸ਼ਨੂੰ ਨੇ ਸਮਝਾਤਾ ਹਨਾ?
ਹਾਂਜੀ, ਹਾਂਜੀ।
ਲੈ ਫਿਰ ਓਕੇ ਕਰ ਦੇ ਇਧਰੋਂ। ਓਕੇ ਆ ਵਿਸ਼ਨੂੰ ਵੱਲੋਂ ਤਾਂ ਫਿਰ ਕਰ ਦਿਓ ਦੱਬ ਕੇ ਸ਼ੇਅਰ ਫਿਰ।